ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਬੂਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜ਼ਿਲ੍ਹਾ KAPURTHALA ਜੀ, ਜੋ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਜੋ ਪੂਰੇ ਪੰਜਾਬ ਭਰ ਦੇ ਵਿੱਚ ਮੰਗ ਪੱਤਰ ਡੀਸੀ ਸਾਹਿਬਾਂ ਨੂੰ ਦਿੱਤੇ ਆ। ਇਹਦਾ ਮੁੱਖ ਰੀਜਨ ਜੋ ਦੋ ਹਜ਼ਾਰ ਪੱਚੀ ਬਿਜਲੀ ਬੋਰਡ ਜਿਹੜਾ ਉਹ ਕੇਂਦਰ ਸਰਕਾਰ ਜਿਹੜੀ ਲਗਾਤਾਰ ਡਾਕੇ ਮਾਰਦੀ ਆਈ, ਜਿਸ ਤਰ੍ਹਾਂ ਤੁਸੀਂ ਵੇਖਿਆ ਕਿ B B M B Bhakra management board ਤੇ ਡਾਕਾ ਮਾਰਿਆ, ਫਿਰ ਚੰਡੀਗੜ੍ਹ ਯੂਨੀਵਰਸਿਟੀ ਤੇ, ਫਿਰ ਚੰਡੀਗੜ੍ਹ ਦੇ ਅਧਿਕਾਰਾਂ ਤੇ ਡਾਕਾ ਮਾਰਿਆ, ਜਿਹੜਾ ਪੰਜਾਬ ਦੇ ਪੰਜਾਬ ਦਾ ਹਿੱਸਾ, ਕਿਉਂਕਿ ਜਿੰਨੀਆਂ ਵੀ ਸਟੇਟਾਂ ਬਣੀਆਂ ਪੂਰੇ ਦੇਸ਼ ਦੇ ਵਿੱਚ, ਜਿਹੜੀ ਨਵੀਂ ਸਟੇਟ ਬਣਦੀ ਆ, ਸਟੇਟ ਨੂੰ ਨਵੀਂ ਰਾਜਧਾਨੀ ਦਿੱਤੀ ਜਾਂਦੀ ਆ। ਪਰ ਇੱਕੋ ਇੱਕ ਸਾਡੇ ਦੇਸ਼ ਦੀ ਮਿਸਾਲ ਆ ਕਿ ਪੰਜਾਬ ਦੀ ਰਾਜਧਾਨੀ ਅਜੇ ਤੱਕ ਪੰਜਾਬ ਦੀ ਰਾਜਧਾਨੀ ਲੀਕੀ ਹੋਇਆ ਵੀ ਪੰਜਾਬ ਦੇ ਵਿੱਚ ਦੂਜਿਆਂ ਸੂਬਿਆਂ ਦਾ ਲਤੜਾਵਾ ਬਣਾਇਆ, ਉਹਦਾ ਵੀ ਪੁਰਜ਼ੋਰ ਵਿਰੋਧ ਕਰਦੇ ਆ। ਤੇ ਨਾਲ ਜੋ ਪੰਜ ਤਰੀਕ ਨੂੰ ਜੋ ਆ ਆਉਣ ਵਾਲੀ ਆ ਪੰਜ ਤਰੀਕ, ਅੱਜ ਇੱਕ ਤਰੀਕ ਆ, ਪੰਜ ਤਰੀਕ ਨੂੰ ਪੂਰੇ ਪੰਜਾਬ ਭਰ 'ਚ ਦੋ ਘੰਟੇ ਦਾ ਜੋ ਚੱਕਾ ਜਾਮ ਹੋ ਰਿਹਾ, ਉਹਦੇ ਵਿੱਚ ਅਸੀਂ ਵਿਰੋਧ ਕਰ ਰਹੇ ਹਾਂ ਕਿ ਦੋ ਹਜ਼ਾਰ ਪੱਚੀ ਐਕਟ ਜੋ ਬਿਜਲੀ ਬੋਰਡ ਦਾ ਇਹਨੂੰ ਰੱਦ ਕੀਤਾ ਜਾਵੇ। ਜਿਹੜੇ ਪ੍ਰਾਈਵੇਟ ਪਲੇਅਰ ਆ ਉਹਨਾਂ ਨੂੰ ਮੈਦਾਨ 'ਚ ਤਾਰ ਕੇ ਤੇ ਲੋਕਾਂ ਦੀ ਲੁੱਟ ਹੋਣੀ ਆ, ਚਿੱਪ ਵਾਲੇ ਮੀਟਰ ਲਾ ਲਾ ਕੇ ਇਹਨਾਂ ਨੇ ਲੋਕਾਂ ਦੀ ਲੁੱਟ ਕਰਾਉਣੀ ਆ। ਇਸੇ ਤਰ੍ਹਾਂ ਹੀ ਦਸ ਤਰੀਕ ਨੂੰ ਅਸੀਂ ਪੂਰੇ ਪੰਜਾਬ ਭਰ ਤੇ ਹਰਿਆਣੇ ਦੇ ਵਿੱਚ ਸਾਰੇ ਜੋ ਚਿੱਪ ਵਾਲੇ ਮੀਟਰ ਲਾ ਲਾ ਕੇ ਸੰਬੰਧਿਤ ਦਫ਼ਤਰਾਂ ਦੇ ਵਿੱਚ ਸਾਰੇ ਜਮ੍ਹਾਂ ਕਰਾਉਣੇ ਆ। ਇਸ ਕਰਕੇ ਜੋ ਪੰਜ ਤਰੀਕ ਨੂੰ ਵੱਡੀ ਗਿਣਤੀ 'ਚ ਕਪੂਰਥਲੇ ਜ਼ਿਲ੍ਹੇ ਨੂੰ ਬੇਨਤੀ ਆ ਕਿ ਦੜਵਿੰਡੀ ਆਪਾਂ ਰੇਲਵੇ ਸਟੇਸ਼ਨ ਤੇ ਜੋ ਅੰਮ੍ਰਿਤਸਰ ਆਪਣਾ ਵਾਹਿਗੁਰੂ ਜਲੰਧਰ ਫਿਰੋਜ਼ਪੁਰ ਲਾਈਨ ਦੇ ਉੱਤੇ ਆਪਣਾ ਧਰਨਾ ਦੋ ਘੰਟੇ ਦਾ ਚੱਲਦਾ, ਹੁੰਮ ਹੁਮਾ ਕੇ ਸਾਰੇ ਆਪਦੇ ਹੱਕਾਂ ਪ੍ਰਤੀ ਆਪਦੇ ਹੱਕਾਂ ਪ੍ਰਤੀ ਆਪਦੇ ਹੱਕਾਂ ਪ੍ਰਤੀ ਜੋ ਜਾਗਰਤ ਹੋਣਾ ਚਾਹੀਦਾ। ਇਸ ਕਰਕੇ ਦੋ ਮਿੰਟ ਕੱਟ ਲਾ ਫਿਰ। ਜੋ ਟਾਈਮ ਹੋਊਗਾ ਰੇਲ ਦੇ ਚੱਕੇ ਜਾਮ ਦਾ ਇੱਕ ਵਜੇ ਤੋਂ ਤਿੰਨ ਵਜੇ ਤੱਕ, ਜੋ ਸੂਬੇ ਦੀ ਕਾਲ ਜੋ ਸਾਡੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਕੇ ਐਮ ਐਮ ਵੱਲੋਂ ਜਿਸ ਤਰ੍ਹਾਂ ਹਦਾਇਤਾਂ ਆਈਆਂ, ਉਹਨਾਂ ਹਦਾਇਤਾਂ ਦਾ ਪੁਰਜ਼ੋਰ ਪਾਲਣ ਕਰਾਂਗੇ। ਜ਼ਿਲ੍ਹੇ ਕਪੂਰਥਲੇ ਦੇ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਦੇ ਹੱਕਾਂ ਪ੍ਰਤੀ ਜਾਗਰੂਕ ਹੋ ਕੇ ਆਓ, ਦੋ ਘੰਟੇ ਵੱਡੀ ਗਿਣਤੀ ਦੇ ਵਿੱਚ ਜੋ ਰੇਲ ਦਾ ਚੱਕਾ ਜਾਮ ਕਰਕੇ ਤੇ ਸੈਂਟਰ ਨੂੰ ਦੱਸੀਏ ਕਿ ਪੰਜਾਬ ਦੇ ਲੋਕ ਬਿਜਲੀ ਨਿੱਜੀ ਹੱਥਾਂ ਦੇ ਵਿੱਚ ਨਹੀਂ ਜਾਣ ਦੇਣਾ ਚਾਹੁੰਦੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਬੂਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜ਼ਿਲ੍ਹਾ KAPURTHALA ਜੀ, ਜੋ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਜੋ ਪੂਰੇ ਪੰਜਾਬ ਭਰ ਦੇ ਵਿੱਚ ਮੰਗ ਪੱਤਰ ਡੀਸੀ ਸਾਹਿਬਾਂ ਨੂੰ ਦਿੱਤੇ ਆ। ਇਹਦਾ ਮੁੱਖ ਰੀਜਨ ਜੋ ਦੋ ਹਜ਼ਾਰ ਪੱਚੀ ਬਿਜਲੀ ਬੋਰਡ ਜਿਹੜਾ ਉਹ ਕੇਂਦਰ ਸਰਕਾਰ ਜਿਹੜੀ ਲਗਾਤਾਰ ਡਾਕੇ ਮਾਰਦੀ ਆਈ, ਜਿਸ ਤਰ੍ਹਾਂ ਤੁਸੀਂ ਵੇਖਿਆ ਕਿ B B M B Bhakra management board ਤੇ ਡਾਕਾ ਮਾਰਿਆ, ਫਿਰ ਚੰਡੀਗੜ੍ਹ ਯੂਨੀਵਰਸਿਟੀ ਤੇ, ਫਿਰ ਚੰਡੀਗੜ੍ਹ ਦੇ ਅਧਿਕਾਰਾਂ ਤੇ ਡਾਕਾ ਮਾਰਿਆ, ਜਿਹੜਾ ਪੰਜਾਬ ਦੇ ਪੰਜਾਬ ਦਾ ਹਿੱਸਾ, ਕਿਉਂਕਿ ਜਿੰਨੀਆਂ ਵੀ ਸਟੇਟਾਂ ਬਣੀਆਂ ਪੂਰੇ ਦੇਸ਼ ਦੇ ਵਿੱਚ, ਜਿਹੜੀ ਨਵੀਂ ਸਟੇਟ ਬਣਦੀ ਆ, ਸਟੇਟ ਨੂੰ ਨਵੀਂ ਰਾਜਧਾਨੀ ਦਿੱਤੀ ਜਾਂਦੀ ਆ। ਪਰ ਇੱਕੋ ਇੱਕ ਸਾਡੇ ਦੇਸ਼ ਦੀ ਮਿਸਾਲ ਆ ਕਿ ਪੰਜਾਬ ਦੀ ਰਾਜਧਾਨੀ ਅਜੇ ਤੱਕ ਪੰਜਾਬ ਦੀ ਰਾਜਧਾਨੀ ਲੀਕੀ ਹੋਇਆ ਵੀ ਪੰਜਾਬ ਦੇ ਵਿੱਚ ਦੂਜਿਆਂ ਸੂਬਿਆਂ ਦਾ ਲਤੜਾਵਾ ਬਣਾਇਆ, ਉਹਦਾ ਵੀ ਪੁਰਜ਼ੋਰ ਵਿਰੋਧ ਕਰਦੇ ਆ। ਤੇ ਨਾਲ ਜੋ ਪੰਜ ਤਰੀਕ ਨੂੰ ਜੋ ਆ ਆਉਣ ਵਾਲੀ ਆ ਪੰਜ ਤਰੀਕ, ਅੱਜ ਇੱਕ ਤਰੀਕ ਆ, ਪੰਜ ਤਰੀਕ ਨੂੰ ਪੂਰੇ ਪੰਜਾਬ ਭਰ 'ਚ ਦੋ ਘੰਟੇ ਦਾ ਜੋ ਚੱਕਾ ਜਾਮ ਹੋ ਰਿਹਾ, ਉਹਦੇ ਵਿੱਚ ਅਸੀਂ ਵਿਰੋਧ ਕਰ ਰਹੇ ਹਾਂ ਕਿ ਦੋ ਹਜ਼ਾਰ ਪੱਚੀ ਐਕਟ ਜੋ ਬਿਜਲੀ ਬੋਰਡ ਦਾ ਇਹਨੂੰ ਰੱਦ ਕੀਤਾ ਜਾਵੇ। ਜਿਹੜੇ ਪ੍ਰਾਈਵੇਟ ਪਲੇਅਰ ਆ ਉਹਨਾਂ ਨੂੰ ਮੈਦਾਨ 'ਚ ਤਾਰ ਕੇ ਤੇ ਲੋਕਾਂ ਦੀ ਲੁੱਟ ਹੋਣੀ ਆ, ਚਿੱਪ ਵਾਲੇ ਮੀਟਰ ਲਾ ਲਾ ਕੇ ਇਹਨਾਂ ਨੇ ਲੋਕਾਂ ਦੀ ਲੁੱਟ ਕਰਾਉਣੀ ਆ। ਇਸੇ ਤਰ੍ਹਾਂ ਹੀ ਦਸ ਤਰੀਕ ਨੂੰ ਅਸੀਂ ਪੂਰੇ ਪੰਜਾਬ ਭਰ ਤੇ ਹਰਿਆਣੇ ਦੇ ਵਿੱਚ ਸਾਰੇ ਜੋ ਚਿੱਪ ਵਾਲੇ ਮੀਟਰ ਲਾ ਲਾ ਕੇ ਸੰਬੰਧਿਤ ਦਫ਼ਤਰਾਂ ਦੇ ਵਿੱਚ ਸਾਰੇ ਜਮ੍ਹਾਂ ਕਰਾਉਣੇ ਆ। ਇਸ ਕਰਕੇ ਜੋ ਪੰਜ ਤਰੀਕ ਨੂੰ ਵੱਡੀ ਗਿਣਤੀ 'ਚ ਕਪੂਰਥਲੇ ਜ਼ਿਲ੍ਹੇ ਨੂੰ ਬੇਨਤੀ ਆ ਕਿ ਦੜਵਿੰਡੀ ਆਪਾਂ ਰੇਲਵੇ ਸਟੇਸ਼ਨ ਤੇ ਜੋ ਅੰਮ੍ਰਿਤਸਰ ਆਪਣਾ ਵਾਹਿਗੁਰੂ ਜਲੰਧਰ ਫਿਰੋਜ਼ਪੁਰ ਲਾਈਨ ਦੇ ਉੱਤੇ ਆਪਣਾ ਧਰਨਾ ਦੋ ਘੰਟੇ ਦਾ ਚੱਲਦਾ, ਹੁੰਮ ਹੁਮਾ ਕੇ ਸਾਰੇ ਆਪਦੇ ਹੱਕਾਂ ਪ੍ਰਤੀ ਆਪਦੇ ਹੱਕਾਂ ਪ੍ਰਤੀ ਆਪਦੇ ਹੱਕਾਂ ਪ੍ਰਤੀ ਜੋ ਜਾਗਰਤ ਹੋਣਾ ਚਾਹੀਦਾ। ਇਸ ਕਰਕੇ ਦੋ ਮਿੰਟ ਕੱਟ ਲਾ ਫਿਰ। ਜੋ ਟਾਈਮ ਹੋਊਗਾ ਰੇਲ ਦੇ ਚੱਕੇ ਜਾਮ ਦਾ ਇੱਕ ਵਜੇ ਤੋਂ ਤਿੰਨ ਵਜੇ ਤੱਕ, ਜੋ ਸੂਬੇ ਦੀ ਕਾਲ ਜੋ ਸਾਡੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਕੇ ਐਮ ਐਮ ਵੱਲੋਂ ਜਿਸ ਤਰ੍ਹਾਂ ਹਦਾਇਤਾਂ ਆਈਆਂ, ਉਹਨਾਂ ਹਦਾਇਤਾਂ ਦਾ ਪੁਰਜ਼ੋਰ ਪਾਲਣ ਕਰਾਂਗੇ। ਜ਼ਿਲ੍ਹੇ ਕਪੂਰਥਲੇ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਦੇ ਹੱਕਾਂ ਪ੍ਰਤੀ ਜਾਗਰੂਕ ਹੋ ਕੇ ਆਓ, ਦੋ ਘੰਟੇ ਵੱਡੀ ਗਿਣਤੀ ਦੇ ਵਿੱਚ ਜੋ ਰੇਲ ਦਾ ਚੱਕਾ ਜਾਮ ਕਰਕੇ ਤੇ ਸੈਂਟਰ ਨੂੰ ਦੱਸੀਏ ਕਿ ਪੰਜਾਬ ਦੇ ਲੋਕ ਬਿਜਲੀ ਨਿੱਜੀ ਹੱਥਾਂ ਦੇ ਵਿੱਚ ਨਹੀਂ ਜਾਣ ਦੇਣਾ ਚਾਹੁੰਦੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।